ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਜਿਹੜੀ ਚੀਜ਼ ਤੇ ਉਹ ਹਰ ਇੱਕ ਨੂੰ ਕਾਮਨ ਹੈ, ਬਿਮਾਰੀ ਹੈ ਉਹ ਇੱਕ ਤਰ੍ਹਾਂ ਦੀ ਹੈ ਨਾ। ਜਿਹਨੂੰ ਵੀ ਪੁੱਛ ਉਹੀ ਕਹਿੰਦਾ ਵੀ ਮੇਰੀਆਂ ਲੱਤਾਂ 'ਚ ਦਰਦ ਹੁੰਦਾ ਹੈ ਜਾਂ ਮੇਰੀ ਹੈ ਨਾ ਬੈਕ ਦੇ ਵਿੱਚ ਦਰਦ ਹੁੰਦਾ ਹੈ। ਕਈ ਭੈਣ ਭਰਾਵਾਂ ਦੀ ਨਾ ਲੱਤਾਂ ਦੇ ਵਿੱਚ, ਬਾਹਾਂ ਦੇ ਵਿੱਚ ਕਾਫੀ ਜਗ੍ਹਾ ਹਨਾ, ਜਿਵੇਂ ਕਿ ਇੱਕ ਆਪਣੇ ਕਹਿ ਦਿੰਦੇ ਆਪਾਂ ਗੋਲੀਆਂ ਜਿਹੀਆਂ ਬਣ ਜਾਂਦੀਆਂ ਨੇ, ਖੂਨ ਦੀਆਂ ਗੱਠਾਂ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਵੀ ਖੂਨ ਦੀਆਂ ਗੰਢਾਂ ਬਣ ਗਈਆਂ। ਜਾਂ ਆਪਾਂ ਕਿਸੇ ਡਾਕਟਰ ਕੋਲੇ ਜਾਂਦੇ ਹਾਂ ਤਾਂ ਡਾਕਟਰ ਕਹਿੰਦੇ ਨੇ ਵੀ ਤੁਹਾਡੇ ਜਿਹੜਾ ਖੂਨ ਹੈ ਨਾ, ਉਹ ਨਾੜੀਆਂ ਦੇ ਵਿੱਚ ਬਲੌਕ ਹੋ ਗਿਆ, ਤੁਹਾਡਾ ਖੂਨ ਜਾਂ ਗਾੜ੍ਹਾ ਹੋ ਗਿਆ, ਤੁਹਾਡੀ ਜਿਹੜੀ ਸਪਲਾਈ ਹੈ ਖੂਨ ਦੀ, ਉਹ ਚੰਗੇ ਤਰੀਕੇ ਨਾਲ ਤੁਹਾਡੀ ਬਾਡੀ ਦੇ ਵਿੱਚ ਨਹੀਂ ਹੋ ਰਹੀ। ਦੇਖੋ, ਆਪਾਂ ਬਹੁਤ ਦਵਾਈਆਂ ਲੈਂਦੇ ਹਾਂ, ਬਹੁਤ ਗੋਲੀਆਂ ਲੈ ਲੈਂਦੇ ਹਾਂ ਹਨਾ, ਪੇਨ ਕਿਲਰ ਲਈ ਜਾਂਦੇ ਹਾਂ, ਜਿਹਦੇ ਨਾਲ ਆਪਾਂ ਜਿੰਨਾ ਚਿਰ ਦਰਦ ਦੀ ਗੋਲੀ ਲੈ ਲੈਂਦੇ ਹਾਂ, ਠੀਕ ਰਹਿੰਦੇ ਹਾਂ, ਤੇ ਉਸ ਤੋਂ ਬਾਅਦ ਫੇਰ ਉਹੀ ਕੁਝ ਹੋ ਜਾਂਦਾ ਹੈਗਾ ਤੇ ਆਪਰੇਸ਼ਨ ਤੱਕ ਦੀ ਨੌਬਤ ਆ ਜਾਂਦੀ। ਆਪਰੇਸ਼ਨ ਤੁਹਾਨੂੰ ਪਤਾ ਵੀ ਜਦੋਂ ਆਪਾਂ ਨੇ ਇੱਕ ਵਾਰੀ ਕਰਵਾ ਲਿਆ ਤਾਂ ਉਹਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਨੇ ਹਨਾ, ਫਾਇਦੇ ਨਾਲੋਂ ਨੁਕਸਾਨ ਬਹੁਤ ਜ਼ਿਆਦਾ ਕਰਦੇ ਨੇ, ਕਿਉਂਕਿ ਉਮਰ ਦੇ ਹਿਸਾਬ ਨਾਲ ਜਦੋਂ ਕਿ ਆਪਣਾ ਆਪਰੇਸ਼ਨ ਕਰਵਾਇਆ, ਆਪਣੇ ਇੱਕ ਇੰਜੈਕਸ਼ਨ ਲੱਗਿਆ ਹੋਵੇ ਨਾ, ਉਮਰ ਦੇ ਹਿਸਾਬ ਨਾਲ ਉਹਦਾ ਵੀ ਆਪਾਂ ਨੂੰ ਦਿੱਕਤ ਆਉਣ ਲੱਗ ਜਾਂਦੀ ਹੈਗੀ। ਤੇ ਕੋਸ਼ਿਸ਼ ਕਰੀਏ ਕਿ ਆਪਾਂ ਹਨਾ ਕੁਝ ਹੋਮ ਰੈਮਡੀਆਂ ਇਦਾਂ ਦੇ ਕਿ ਯੂਜ਼ ਕਰਕੇ, ਜਿਨ੍ਹਾਂ ਦੇ ਕਿ ਅੱਗੇ ਬਜ਼ੁਰਗ ਹੁੰਦੇ ਸੀ ਹਨਾ, ਉਹ ਘਰਾਂ ਦੇ ਵਿੱਚ ਇਹ ਚੀਜ਼ਾਂ ਵਰਤਦੇ ਸੀ, ਤਾਂ ਉਹਦੇ ਨਾਲ ਕਾਫੀ ਹੱਦ ਤੱਕ ਫਾਇਦਾ ਹੁੰਦਾ ਸੀਗਾ। ਕਿਸੇ ਵੀ ਤੁਹਾਨੂੰ ਲੱਗਦਾ ਵੀ ਜਿਵੇਂ ਆਪਾਂ ਸਵੇਰੇ ਉੱਠਦੇ ਹਾਂ ਹਨਾ, ਤਾਂ ਕਈ ਮੇਰੀਆਂ ਭੈਣਾਂ ਦੀਆਂ ਨਾ, ਭਰਾਵਾਂ ਦੀਆਂ ਅੱਡੀਆਂ ਨੇ ਹੁੰਦੀਆਂ ਨੇ ਜਿਹੜੀਆਂ, ਉਹ ਥੱਲੇ ਨਹੀਂ ਲੱਗਦੀਆਂ ਹੈਗੀਆਂ, ਇੰਨੀ ਦਰਦ ਹੁੰਦੀ ਹੈਗੀ। ਕਈ ਦਿਨਾਂ ਤੋਂ ਮੇਰੀ ਵੀ ਹਨਾ ਰਾਈਟ ਮਤਲਬ ਕਿ ਲੈਗ ਜਿਹੜੀ ਆਪਣੀ ਸੱਜੀ ਲੱਤ ਹੈਗੀ, ਇਹ ਸੱਜੀ ਲੱਤ 'ਚ ਕਾਫੀ ਜ਼ਿਆਦਾ ਪ੍ਰੋਬਲਮ ਰਹਿੰਦੀ ਹੈਗੀ। ਇਹ 'ਚ ਮੈਨੂੰ ਪਹਿਲਾਂ ਵੀ ਪ੍ਰੋਬਲਮ ਰਹਿਣ ਲੱਗ ਗਈ ਸੀ, ਜਦੋਂ ਕਿ ਮੇਰੀ ਹਨਾ L4 ਤੇ L5 ਦੇ ਵਿੱਚ ਗੈਪ ਪੈ ਗਿਆ ਸੀ, ਆਪਣੀ ਨਰਵਸ ਸਿਸਟਮ ਦੇ ਵਿੱਚ ਨਾੜਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਗੈਪ ਪੈ ਗਿਆ ਸੀ। ਤੇ ਹੁਣ ਫੇਰ ਇਹ 2-3 ਦਿਨਾਂ ਤੋਂ ਨਾ ਜਿੱਦਾਂ ਦਾ ਮੌਸਮ ਦਾ ਫਰਕ ਜਿਹਾ ਪਿਆ ਨਾ, ਪੇਨ ਹੋਣ ਲੱਗ ਗਈ ਸੀ। ਤੇ ਹੁਣ ਮੈਂ ਜੋ ਕੀਤਾ, ਮੈਂ ਸੋਚਿਆ ਵੀ ਆਪਣੇ ਭੈਣ ਭਰਾਵਾਂ ਨੂੰ ਵੀ ਆਪਾਂ ਇਸ ਚੀਜ਼ ਨੂੰ ਦੱਸੀਏ ਨਾ, ਤਾਂ ਕਿ ਕਈ ਭੈਣਾਂ ਮੇਰੀਆਂ, ਇੱਕ ਮੇਰੀ ਭੈਣ ਹੈਗੀ, ਉਹ ਮੈਨੂੰ ਅਕਸਰ ਦੱਸ ਦਿੰਦੀ ਹੈਗੀ, ਦੀਦੀ, ਕਿ ਵੀ ਮੇਰੀਆਂ ਲੱਤਾਂ 'ਚ ਬਹੁਤ ਦਰਦ ਹੁੰਦਾ ਹੈ ਨਾ, ਜਦੋਂ ਸਵੇਰੇ ਉੱਠਦੇ ਆ ਨਾ ਥੱਲੇ ਨਹੀਂ ਲੱਗਦੀਆਂ, ਜਦੋਂ ਤੁਰਦੇ ਆ ਨਾ ਤੁਰਨ ਨੂੰ ਮਨ ਨਹੀਂ ਕਰਦਾ, ਥੋੜਾ ਜਿਹਾ ਕੰਮ ਕਰਕੇ ਵੀ ਨਾ ਲੱਤਾਂ ਨੂੰ ਐ ਹੋ ਜਾਊਗਾ ਜਿਵੇਂ ਕਿਸੇ ਨੇ ਕੁੱਟੀਆਂ ਹੁੰਦੀਆਂ ਨੇ ਹਨਾ, ਇੰਨੇ ਪੇਨ ਹੁੰਦੇ ਆ, ਤੇ ਪੈਰਾਂ ਭਾਰ ਬੈਠਣਾ ਤਾਂ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈਗਾ। ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਘਰੇਲੂ ਨੁਸਖਾ ਹੈ ਨਾ, ਤੁਸੀਂ ਘਰੇ ਕਰਕੇ ਇਸ ਨੂੰ, ਤੁਹਾਨੂੰ ਜਦੋਂ ਪਹਿਲੇ ਦਿਨ ਹੀ ਤੁਸੀਂ ਕਰੋਗੇ ਨਾ, ਤੁਹਾਨੂੰ ਇਦਾਂ ਲੱਗੇਗਾ ਜਿਵੇਂ ਕਿ ਤੁਹਾਡੇ ਅੰਦਰੋਂ ਨਾ ਕੋਈ ਕਰੰਟ ਨਾਲ, ਜਿਵੇਂ ਆਪਾਂ ਲਗਾਉਣੇ ਨਾ ਵੀ ਆਪਾਂ ਕਹਿ ਦਿੰਦੇ ਆ ਵੀ ਹਾਂ ਬਿਜਲੀ ਦਾ ਕਿਸੇ ਨੇ ਝਟਕਾ ਲਾਇਆ ਆਪਣੀ ਬਾਡੀ ਨੂੰ, ਇਦਾਂ ਤੁਹਾਨੂੰ ਫੀਲ ਹੋਊਗਾ। ਤੇ ਤੁਹਾਡੀ ਜਿਹੜੀ ਅੰਦਰੋਂ ਹਨਾ ਜੰਮਿਆ ਹੋਇਆ ਖੂਨ ਹੈ ਜਾਂ ਜੰਮੀਆਂ ਹੋਈਆਂ ਗੱਠਾਂ ਨੇ ਖੂਨ ਦੀਆਂ, ਜਾਂ ਤੁਹਾਡੀ ਨਾੜਾਂ ਦੇ ਵਿੱਚ ਬਲੌਕੇਜ ਹੈਗੀ ਹਨਾ, ਉਹ ਕੋਈ ਦੇਖੋ ਖਾਣ ਵਾਲੀ ਦਵਾਈ ਨਹੀਂ ਹੈਗੀ ਵੀ ਮੈਂ ਤੁਹਾਨੂੰ ਖਾਣ ਵਾਲੀ ਦਵਾਈ ਦੱਸੂੰਗੀ ਹਨਾ, ਕੋਈ ਮੈਡੀਸਨ ਨਹੀਂ ਹੈ, ਕੋਈ ਐਲੋਪੈਥੀ, ਹੈਮੋਪੈਥੀ ਕੁਝ ਨਹੀਂ ਹੈਗਾ ਹਨਾ। ਜਿਵੇਂ ਕਿ ਹੈਮੋਪੈਥੀ, ਐਲੋਪੈਥੀ ਤੇ ਆਯੁਰਵੈਦਿਕ ਤੇ ਹੋਰ ਆਪਣੇ ਐਕੂਪ੍ਰੈਸ਼ਰ ਵਾਲੀਆਂ ਹਨਾ, ਜਿੱਦਾਂ ਕਿ ਬਹੁਤ ਸਾਰੇ ਇਲਾਜ ਨੇ, ਉਦਾਂ ਇੱਕ ਰੇਕੀ ਹੈ। ਰੇਕੀ ਵੀ ਇੱਕ ਸਾਇੰਸ ਹੈ, ਇਲਾਜ ਹੈ ਇੱਕ ਹਨਾ, ਜਿਹਦੇ ਕਿ ਦਿਮਾਗ ਦੇ ਨਾਲ ਖੇਡ ਕੇ ਕਰਿਆ ਜਾਂਦਾ ਹੈ। ਇਸ ਦੇ ਨਾਲ ਮਤਲਬ ਕਿ ਇੱਕ ਪੁਆਇੰਟ ਨੇਗੇ ਆਪਣੇ ਹੱਥਾਂ ਤੇ ਹਨਾ, ਆਪਣੀ ਸਾਰੀ ਬਾਡੀ ਹੈ ਨਾ ਜਿਹੜੀ, ਉਹਦਾ ਆਪਣੇ ਹੱਥਾਂ ਦੀਆਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਨਾ ਪੁਆਇੰਟ ਨੇਗੇ। ਆਪਾਂ ਉਸ ਚੀਜ਼ ਨੂੰ ਦਬਾਵਾਂਗੇ ਤਾਂ ਜਿਵੇਂ ਕਿ ਤੁਹਾਡੇ ਕਿਤੇ ਬਾਡੀ ਦੇ ਵਿੱਚ ਦਰਦ ਹੋ ਰਿਹਾ ਹਨਾ, ਬਹੁਤ ਜ਼ਿਆਦਾ ਦਰਦ ਹੋ ਰਿਹਾ ਵੀ ਜਿਹੜਾ ਕਿ ਸਹਿਣ ਤੋਂ ਵੀ ਪਰੇ ਹੈਗਾ, ਤੁਸੀਂ ਨਾ ਆਪਣੀ ਇਸ ਜਗ੍ਹਾ ਨਾ, ਅੰਗੂਠੇ ਦੀ ਆਹ ਵਾਲੀ ਜਗ੍ਹਾ ਹੈ ਨਾ, ਇਹਨੂੰ ਨਾ ਜ਼ੋਰ ਦੀ ਦੱਬ ਲਓ। ਉਹ ਜਿੰਨੇ ਵੀ ਤੁਹਾਡੇ 'ਚ ਜਾਨ ਹੈਗੀ, ਤੁਸੀਂ ਓਨਾ ਜ਼ੋਰ ਦੀ ਇਹਨੂੰ ਦੱਬ ਲਓ, ਤਾਂ ਜਿੱਥੇ ਵੀ ਤੁਹਾਡੇ ਦਰਦ ਹੁੰਦਾ ਨਾ, ਉੱਥੋਂ ਦਰਦ ਹਟ ਕੇ ਤੁਹਾਡੇ ਇੱਥੇ ਜਦੋਂ ਆਪਣੇ ਦਰਦ ਹੋਊਗਾ ਨਾ, ਤਾਂ ਉਸ ਜਗ੍ਹਾ ਤੋਂ ਦਰਦ ਬਿਲਕੁਲ ਹਟ ਜਾਏਗਾ ਤੇ ਤੁਹਾਨੂੰ ਇੱਥੇ ਦਰਦ ਫੀਲ ਹੋਵੇਗਾ। ਤੇ ਜਿਵੇਂ ਕਿ ਆਪਣੀ ਹੈ ਨਾ ਵਾਲਾਂ ਦੀ ਅੱਜਕੱਲ ਬਹੁਤ ਪ੍ਰੋਬਲਮ ਆ ਰਹੀ ਹੈ ਵੀ ਛੋਟੀ ਉਮਰ ਤੋਂ ਲੈ ਕੇ ਵਾਲ ਚਿੱਟੇ ਹੋ ਰਹੇ ਆ, ਉਹ ਕੈਲਸ਼ੀਅਮ ਆਇਰਨ ਦੀ ਕਮੀ ਵੀ ਕਰਕੇ ਵੀ ਹੋ ਰਹੀ ਹੈ। ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਤਰੀਕਾ ਦੱਸੂੰਗੀ ਨਾ, ਵੈਸੇ ਮੈਂ ਵੀਡੀਓ ਦੇ ਵਿੱਚ ਵੀ ਇਹ ਦੱਸਣਾ ਸਾਰਾ। ਤਾਂ ਤੁਸੀਂ ਕਰਨਾ ਕੀ ਹੈ ਨਾ, ਸਵੇਰੇ ਸ਼ਾਮ ਨਾ 5 ਮਿੰਟ ਇਹ ਤੁਸੀਂ ਜ਼ਰੂਰ ਕਰਨਾ, ਆਪਣੇ ਨਾ ਨਹੁੰਆਂ ਨੂੰ ਇਦਾਂ ਨਾ ਦੋਨਾਂ ਨੂੰ ਆਪਸ ਦੇ ਵਿੱਚ ਰਗੜਨਾ ਇਸ ਤਰੀਕੇ ਦੇ ਨਾਲ। ਮੇਰੇ ਮਾਸੜ ਜੀ ਸੀਗੇ, ਹੁਣ ਤਾਂ ਚਲੋ ਵਾਹਿਗੁਰੂ ਜੀ ਨੇ ਉਹਨਾਂ ਨੂੰ ਆਪਣੇ ਕੋਲ ਬੁਲਾ ਲਿਆ ਹਨਾ, ਕੁਦਰਤ ਦਾ ਬਸ ਲਾ ਲਓ ਵੀ 50 ਸਾਲ ਦੀ ਉਮਰ ਦੇ ਵਿੱਚ ਹੀ ਉਹ ਦੁਨੀਆ ਤੋਂ ਚਲੇ ਗਏ। ਉਹ ਨਾ ਇਸ ਚੀਜ਼ ਨੂੰ ਕਰਦੇ ਸੀ, ਉਹਨਾਂ ਨੂੰ ਕਿਸੇ ਨੇ ਨਾ ਰੇਕੀ ਵਾਲਿਆਂ ਨੇ ਹੀ ਦੱਸਿਆ ਸੀਗਾ ਤੇ ਉਹ ਕਰਦੇ ਹੁੰਦੇ ਸੀਗੇ। ਉਹਨਾਂ ਦੇ ਨਾ ਜਿਹੜੇ ਵਾਲ ਸਫੈਦ ਹੋਏ ਹੋਏ ਸੀ, ਉਹ ਬਲੈਕ ਹੋਣ ਲੱਗ ਗਏ ਸੀਗੇ। ਦੇਖੋ, ਇਹ ਕੋਈ ਦਵਾਈ ਨਹੀਂ ਹੈਗੀ, ਕੁਝ ਨਹੀਂ ਹੈਗਾ ਹਨਾ, ਆਪਣੇ ਘਰਾਂ ਦੇ ਵਿੱਚ ਆਪਾਂ 5 ਮਿੰਟ ਇਦਾਂ ਕਰ ਲਈਏ, ਇਹਦੇ ਨਾਲ ਆਪਣੀ ਜਿਹੜੀ ਬਾਡੀ ਹੈ ਜਿਹੜੀ ਹਨਾ, ਉਹਦਾ ਨਾ ਖੂਨ ਆਪਣਾ ਤੇਜ਼ ਹੁੰਦਾ, ਜਿਵੇਂ ਆਪਾਂ ਕਹਿੰਦੇ ਖੂਨ ਦਾ ਸਰਕਲ ਹੈ, ਤੇ ਜਿਹੜੇ ਆਪਣੇ ਵਾਲ ਸਫੈਦ ਹੋਣ ਲੱਗ ਜਾਂਦੇ ਨੇ, ਇਹ ਆਪਣੀ ਜਿਹੜੀ ਆਇਰਨ ਦੀ ਘਾਟ ਹੋ ਜਾਂਦੀ ਹੈ, ਵਿਟਾਮਿਨ ਡੀ, B12 ਦੀ ਘਾਟ ਹੋ ਜਾਂਦੀ ਹੈ। ਤੇ ਇੱਕ ਆਪਾਂ ਨਾ ਅੱਗੇ ਮਾਲਿਸ਼ ਕਰ ਦਿੰਦੇ ਸੀ ਹਫਤੇ ਦੇ ਵਿੱਚ ਹਨਾ ਇੱਕ ਅੱਧੀ ਵਾਰੀ ਸਰੋਂ ਦੇ ਤੇਲ ਦੀ, ਪਰ ਅੱਜ ਕੱਲ ਆਪਾਂ ਉਹ ਚੀਜ਼ਾਂ ਬਿਲਕੁਲ ਬੰਦ ਕਰਤੀਆਂ, ਇਸੇ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈਗਾ। ਘੱਟੋ ਘੱਟ ਇੱਕ ਵਾਰ ਹਫਤੇ ਦੇ ਵਿੱਚ ਜ਼ਰੂਰ ਮਾਲਿਸ਼ ਕਰਿਆ ਕਰੋ। ਚਲੋ, ਇਹ ਆਪਾਂ ਅਲੱਗ ਤੋਂ ਵੀਡੀਓ ਪਾਵਾਂਗੇ। ਜਿਹੜੀ ਅੱਜ ਦੀ ਵੀਡੀਓ, ਜਿਨ੍ਹਾਂ ਦੀ ਜਿਵੇਂ ਕਿ ਲੱਤਾਂ ਦੇ ਉੱਤੇ ਨੀਲੀਆਂ ਨੀਲੀਆਂ ਨਾੜਾਂ ਜਿਹੀਆਂ ਖੜ ਜਾਂਦੀਆਂ ਨੇ ਜਾਂ ਵੈਸੇ ਨਾੜਾਂ ਜਿਹੀਆਂ ਖੜ ਜਾਂਦੀਆਂ ਨੇ ਹਨਾ, ਜਾਂ ਫਿਰ ਤੁਹਾਨੂੰ ਤੁਰਨ ਦੇ ਵਿੱਚ ਦਿੱਕਤ ਹੈਗੀ, ਗੋਡੇ ਗਿੱਟੇ ਤੁਹਾਨੂੰ ਕਿਤੇ ਵੀ ਤੁਹਾਨੂੰ ਲੱਗਦਾ ਵੀ ਹਨਾ ਮੇਰੇ ਖੂਨ ਦੀਆਂ ਗੱਠਾਂ ਜਿਹੀਆਂ ਹੋ ਗਈਆਂ ਤੇ ਮੈਨੂੰ ਬਲੌਕੇਜ ਲੱਗਦੀ ਹੈ ਤੇ ਮੈਨੂੰ ਨਾ ਦਰਦ ਹੁੰਦਾ ਸਰੀਰ ਦੇ ਵਿੱਚ, ਤੁਸੀਂ ਕਰਨਾ ਕੀ ਹੈਗਾ, ਇੱਕ ਨਾ ਟੱਬ ਲੈ ਲੈਣਾ, ਐਡਾ ਕੁ ਟੱਬ, ਜਿਵੇਂ ਕਿ ਆਪਣਾ ਆਮ ਕੱਪੜੇ ਕੁਪੜੇ ਧੋਣੇ ਆਪਾਂ ਜਿਹਦੇ ਵਿੱਚ, ਉਦਾਂ ਦਾ ਟੱਬ ਲੈ ਲਿਓ। ਉਹਦੇ ਵਿੱਚ ਅਜਿਹਾ ਪਾਣੀ ਪਾਉਣਾ ਜਿਹੜਾ ਕਿ ਵਧੀਆ ਕੋਸਾ ਪਾਣੀ ਹੋਵੇ, ਜਿਹਨੂੰ ਤੁਹਾਡਾ ਸਰੀਰ, ਤੁਹਾਡੇ ਪੈਰ ਜਲਣ ਨਾ, ਬਸ ਉਹਨੂੰ ਬਰਦਾਸ਼ਤ ਕਰ ਲੈਣ। ਰੱਖ ਲੈਣਾ ਨੀਚੇ ਤੇ ਉਹਦੇ ਵਿੱਚ ਤੁਸੀਂ ਪਾਉਣਾ ਕੀ ਹੈ? ਉਹਦੇ ਵਿੱਚ ਤੁਸੀਂ ਪਾਉਣਾ ਕਪੂਰ। ਇੱਕ ਤਾਂ ਦੇਖੋ ਛੋਟੀ ਛੋਟੀਆਂ ਪੁੜੀਆਂ ਜਿਹੀਆਂ ਵਾਲਾ ਕਪੂਰ ਆਉਂਦਾ, ਉਹ ਅਸਲੀ ਕਪੂਰ ਨਹੀਂ ਹੈਗਾ। ਤੁਸੀਂ ਨਾ ਕਿਸੇ ਵੀ ਵਧੀਆ ਪੰਸਾਰੀ ਤੋਂ ਜਾ ਕੇ ਲੈ ਕੇ ਆਇਓ, ਤੁਸੀਂ ਕਹੋ ਵੀ ਸਾਨੂੰ ਨਾ ਜਿਹੜਾ ਕਿ ਹਵਨ ਦੇ ਵਿੱਚ ਵਰਤਿਆ ਜਾਂਦਾ ਕਪੂਰ, ਉਹ ਨਾ ਏਡੇ ਏਡੇ ਟੁਕੜੇ ਜਿਹੇ ਹੋਣਗੇ, ਜਿਵੇਂ ਆਪਾਂ ਨਿੰਬੂ ਦਾ ਸੱਤ ਲੈ ਕੇ ਆਉਣੇ ਨਾ, ਪਤਲਾ ਪਤਲਾ ਚਿੱਟੇ ਰੰਗ ਦਾ, ਉਸੇ ਤਰੀਕੇ ਦੇ ਹੋਣਗੇ। ਉਹਦਾ ਇੰਨਾ ਕੁ ਪੀਸ ਤੁਸੀਂ ਨੇ ਨਾ ਚੰਗੇ ਤਰੀਕੇ ਨਾਲ ਕੁੱਟ ਲੈਣਾ, ਕੁੱਟ ਕੇ ਪਾਊਡਰ ਬਣਾ ਲੈਣਾ। ਜਿਹੜਾ ਉਹ ਪਾਣੀ ਆ, ਤੁਸੀਂ ਇਹ ਕਪੂਰ ਨਾ ਤੁਸੀਂ ਉਦੋਂ ਹੀ ਪਾਉਣਾ ਜਦੋਂ ਤੁਸੀਂ ਉਹਦੇ ਵਿੱਚ ਪੈਰ ਰੱਖਣੇ ਹੈਗੇ। ਇਹ ਨਹੀਂ ਹੈਗਾ ਵੀ ਪਹਿਲਾਂ ਪਾ ਕੇ ਰੱਖ ਦੋ, ਨਹੀਂ ਤਾਂ ਫਿਰ ਉਹ ਉੜ ਜਾਂਦਾ ਹੈਗਾ। ਤਾਂ ਤੁਸੀਂ ਉਦੋਂ ਉਹਦੇ ਵਿੱਚ ਪਾਉਣਾ, ਅੱਧਾ ਤੁਸੀਂ ਨਿੰਬੂ ਪਾਉਣਾ, ਥੋੜੀ ਜਿਹੀ ਅਜਵਾਇਣ ਪਾ ਲੈਣੀ ਹੈ ਤੇ ਦੋ ਚਾਰ ਪੱਤੇ ਨਿੰਮ ਦੇ ਪਾ ਲੈਣੇ ਆ। 10 ਕੁ ਮਿੰਟ ਨਾ ਉਹਦੇ ਪਾਣੀ ਦੇ ਵਿੱਚ ਨਾ ਆਪਣੇ ਪੈਰਾਂ ਨੂੰ ਰੱਖਣਾ ਹੈਗਾ। ਪੈਰ ਤੁਹਾਡੇ ਗਿੱਟੇ ਤੱਕ, ਜਿਵੇਂ ਆਪਾਂ ਕਹਿ ਦਿੰਦੇ ਆ ਹਨਾ, ਡੁੱਬ ਜਾਣ, ਇੰਨਾ ਕੁ ਪਾਣੀ ਤੁਸੀਂ ਉਹਦੇ ਵਿੱਚ ਪਾਇਓ। 2 ਜਾਂ 3 ਲੀਟਰ ਪਾਣੀ ਤੁਸੀਂ ਨਾ ਉਹਦੇ ਵਿੱਚ ਪਾ ਲਿਓ। ਇਸ ਨਾਲ ਜਦੋਂ ਤੁਸੀਂ ਪਾਓਗੇ ਨਾ, ਤੁਹਾਨੂੰ ਨਾ ਇੱਕ ਝਟਕਾ ਮਹਿਸੂਸ ਹੋਊਗਾ, ਜਿਵੇਂ ਕਿ ਤੁਹਾਡੀ ਬਾਡੀ ਦੇ ਵਿੱਚ ਨਾ ਕਿਸੇ ਨੇ ਕਰੰਟ ਦਿੱਤਾ ਹੋਵੇ।
ਉਸ ਤਰੀਕੇ ਦੇ ਨਾਲ ਜਿੰਨੀਆਂ ਵੀ ਤੁਹਾਡੀਆਂ ਬੰਦ ਨਸਾਂ ਹੋਣਗੀਆਂ, ਉਹ ਖੁੱਲ ਜਾਣਗੀਆਂ। ਜਿੰਨਾ ਵੀ ਤੁਹਾਡੇ ਖੂਨ ਦਾ ਸਰਕਲ, ਜਿਵੇਂ ਆਪਾਂ ਕਹਿੰਦੇ ਖੂਨ ਗਾੜਾ ਹੋ ਗਿਆ, ਇਦਾਂ ਦੀਆਂ ਚੀਜ਼ਾਂ ਨਾ। ਦੇਖੋ, ਇਹ ਖਾਣ ਵਾਲੀ ਚੀਜ਼ ਨਹੀਂ, ਇਹ ਇੱਕ ਬਾਡੀ ਨੂੰ, ਜਿਵੇਂ ਮੈਂ ਤੁਹਾਨੂੰ ਕਹਾਂ ਵੀ ਇੱਕ ਪਿਉਰੀਫਾਇਰ, ਜਿਵੇਂ ਮੈਂ ਪਰਸੋਂ ਨਾ ਲੀਵਰ ਵਾਲੀ ਵੀਡੀਓ ਪਾਈ ਹੈ ਕਿ ਉਦਾਂ ਹੀ ਇਹ ਚੀਜ਼ ਤੁਹਾਨੂੰ ਕਰੇਗੀ, ਕਿਉਂਕਿ ਪੈਰਾਂ ਤੋਂ ਤੁਹਾਡੀ ਹਰ ਇੱਕ ਬਾਡੀ ਦਾ ਜਿੰਨਾ ਵੀ ਪਾਰਟਸ ਨੇ ਨਾ, ਪੈਰਾਂ ਦੇ ਨਾਲ ਆਪਣੇ ਜੁੜੇ ਹੋਏ ਹੈਗੇ। ਪੈਰਾਂ ਦੇ ਵਿੱਚ ਪੁਆਇੰਟ ਨੇ ਜਿਹੜੇ ਕਿ ਜਿਵੇਂ ਕਿ ਪੈਰ ਦਾ ਅੰਗੂਠਾ ਹੈਗਾ, ਉਹਦੇ ਆਪਣੀ ਅੱਖਾਂ ਦੀ ਰੋਸ਼ਨੀ ਹੈਗੀ, ਹਨਾ। ਇਹਦੇ ਨਾਲ ਮੈਂ ਤੁਹਾਨੂੰ ਇਹ ਵੀ ਕਈ ਵਾਰੀ ਦੱਸੂਗੀ ਫਿਰ ਜਦੋਂ ਮੈਨੂੰ ਵੀ ਟਾਈਮ ਲੱਗੂਗਾ। ਤੇ ਕਾਫੀ ਜ਼ਿਆਦਾ ਤੁਹਾਨੂੰ ਜਿਹੜੀਆਂ ਬਿਮਾਰੀਆਂ ਨੇ ਨਾ, ਤੁਸੀਂ ਦੇਖੋਗੇ ਜਦੋਂ ਰੱਖੋਗੇ ਇਸ ਚੀਜ਼ ਨੂੰ, ਤੁਸੀਂ ਨੇ 15 ਦਿਨ ਲਗਾਤਾਰ ਕਰਨਾ ਹੈ। 15 ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਜਿਵੇਂ ਕਿ ਤੁਹਾਡੇ ਹਨਾ ਸਰੀਰ ਦਾ ਸਾਰਿਆਂ ਦਾ ਕਿਸੇ ਨੇ ਆਪਰੇਸ਼ਨ ਕਰਤਾ ਹੁੰਦਾ ਨਾ, ਦੁਬਾਰਾ ਉਹ ਨਵੇਂ ਅੰਗ ਪਾਤੇ ਹੁੰਦੇ ਨੇ, ਇਦਾਂ ਤੁਹਾਨੂੰ ਫੀਲ ਹੋਊਗਾ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਹੋਰ ਭੈਣ ਭਰਾਵਾਂ ਨੂੰ ਵੀ ਫਾਇਦਾ ਹੁੰਦਾ। ਤੇ ਪਰ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਲਾਈਕ ਕਰਨ ਦੇ ਵਿੱਚ ਤੁਸੀਂ ਬਹੁਤ ਹਨਾ ਕੰਜੂਸੀ ਕਰਦੇ ਹੋ। ਤੁਹਾਡੇ ਲਾਈਕ ਦੇ ਨਾਲ ਤੇ ਪਿਆਰੇ ਜਿਹੇ ਕਮੈਂਟ ਦੇ ਨਾਲ ਮੈਨੂੰ ਇਦਾਂ ਲੱਗਦਾ ਹੁੰਦਾ ਵੀ ਹਨਾ ਵੀ ਹਾਂ, ਮੇਰੇ ਭੈਣ ਭਰਾ ਮੇਰੀ ਚੀਜ਼ ਨੂੰ ਇਸ ਨੂੰ ਪਸੰਦ ਕਰ ਰਹੇ ਨੇ ਤੇ ਵਰਤ ਰਹੇ ਨੇ, ਹਨਾ। ਤਾਂ ਇਹ ਤੁਸੀਂ ਚੀਜ਼ ਜ਼ਰੂਰ ਕਰਿਆ ਕਰੋ। ਆਪਣੇ ਦੂਸਰੇ channel Kiran cooking and stitching ਤੇ ਅੱਜ ਮੈਂ ਨਾ ਬਿਨਾਂ ਡਾਈ ਤੋਂ ਆਪਾਂ ਆਪਣੇ ਵਾਲਾਂ ਨੂੰ ਕਿਵੇਂ ਬਲੈਕ ਰੱਖ ਸਕਦੇ ਹਨਾ, ਉਹ ਵੀਡੀਓ ਪਾਉਣੀ ਹੈ ਤੇ ਉਹਦਾ ਵੀ ਤੁਹਾਨੂੰ 100 ਤੋਂ ਉੱਪਰ ਹੀ ਪਰਸੈਂਟ ਹਨਾ ਮਤਲਬ ਕਿ ਰਿਜ਼ਲਟ ਮਿਲੂਗਾ। ਉਸ ਚੀਜ਼ ਨੂੰ ਵੀ ਤੁਸੀਂ ਜ਼ਰੂਰ ਕਰਨਾ। ਤੇ ਇੱਕ ਨਾ ਜਿੰਨਾ ਵੀ ਭੈਣ ਭਰਾਵਾਂ ਦੇ ਗੋਡੇ ਗਿੱਟੇ ਦਰਦ ਕਰਦੇ ਆ ਹਨਾ, ਆਪਾਂ ਨੂੰ ਹੁੰਦਾ ਵੀ ਆਪਾਂ ਨੂੰ ਯੂਰੀਆ ਜਾਂ ESR ਵੱਧ ਗਿਆ, ਤਾਂ ਤੁਸੀਂ ਨਾ ਇੱਕ ਛੋਟਾ ਜਿਹਾ ਕੰਮ ਕਰ ਲਿਆ ਕਰੋ। ਸ਼ਾਮ ਨੂੰ ਨਾ ਇੱਕ ਆਪਣਾ ਚਮਚ ਮੇਥਿਆਂ ਦਾ, ਅੱਧਾ ਚਮਚ ਆਪਣਾ ਧਨੀਏ ਦਾ, ਜਿਹੜੇ ਬੀਜ ਹੁੰਦੇ ਨੇ ਧਨੀਏ ਦੇ ਹਨਾ, ਉਹਨਾਂ ਨੂੰ ਭਿਉਂ ਕੇ ਰੱਖ ਦਿਓ, ਸਵੇਰੇ ਪੁਣ ਕੇ ਉਹਨਾਂ ਨੂੰ ਪੀ ਲਿਆ ਕਰੋ। ਤੁਹਾਡੇ ਸਰੀਰ ਦੇ ਵਿੱਚ ਕਿਤੇ ਵੀ ਦਰਦ ਹੈ, ਬੈ ਹੈਗਾ, ਜਿਵੇਂ ਆਪਾਂ ਕਹਿੰਦੇ ਵੀ ਆਪਣੇ ਹੱਡਾਂ ਦੇ ਵਿੱਚ ਬੈ ਰਹਿੰਦੀ ਹੈ ਨਾ, ਉਹ ਸਾਰੀ ਚੀਜ਼ ਖਤਮ ਹੋ ਜਾਣੀ ਹੈਗੀ। ਇਹ ਚੀਜ਼ਾਂ ਨਾ ਥੋੜੀ ਥੋੜੀ ਤੁਸੀਂ ਕਰ ਲਿਆ ਕਰੋ ਆਪਣੀ ਬਾਡੀ ਵਾਸਤੇ। ਦੇਖੋ, ਆਪਾਂ ਸਾਰਾ ਦਿਨ ਘਰ ਦੇ ਵਿੱਚ ਕੰਮ ਕਰਦੇ ਆ, ਤਾਂ ਆਪਣੇ ਵਾਸਤੇ ਆਪਾਂ 5-10 ਮਿੰਟ ਕੱਢ ਲਾਂਗੇ ਨਾ, ਤਾਂ ਤੁਹਾਨੂੰ ਬਾਹਰ ਦਵਾਈਆਂ ਲੈਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਅੰਗਰੇਜ਼ੀ ਦਵਾਈਆਂ ਖਾਓਗੇ ਤਾਂ ਤੁਹਾਡੇ ਲੀਵਰ, ਕਿਡਨੀ ਤੇ ਇਫੈਕਟ ਪਊਗਾ ਤੇ ਉਹ ਹੋਰ ਇੱਕ ਬਿਮਾਰੀ ਖਤਮ ਹੁੰਦੀ ਹੈ, ਚਾਰ ਬਿਮਾਰੀਆਂ ਹੋਰ ਸ਼ੁਰੂ ਹੋ ਜਾਂਦੀਆਂ ਨੇ, ਹਨਾ। ਥੋੜਾ ਥੋੜਾ ਆਪਾਂ ਇਦਾਂ ਕਰੀਏ ਤਾਂ ਆਪਣੀ ਸਰੀਰ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਤੇ ਇੱਕ ਵੀਡੀਓ ਅੱਜ ਮੈਂ ਹੋਰ ਪਾਉਣੀ ਹੈ, ਆਪਣੇ ਇਸ ਚੈਨਲ ਤੇ ਵੀ ਪਾ ਸਕਦੇ ਹਾਂ ਤੇ ਦੂਸਰੇ ਤੇ ਵੀ। ਤੇ ਉਹ ਜਿਵੇਂ ਕਿ ਅੱਜ ਕੱਲ ਮੇਰੇ ਭੈਣ ਭਰਾਵਾਂ ਨੂੰ ਨਾ ਬਹੁਤ ਜ਼ਿਆਦਾ ਅਲਰਜੀ ਹੋ ਰਹੀ ਹੈ, ਜਿਵੇਂ ਕਿ ਆਪਾਂ ਹੁਣ ਮੱਛਰ ਬਹੁਤ ਜ਼ਿਆਦਾ ਹੋਣ ਲੱਗ ਗਿਆ ਨਾ, ਉਹ ਤੋਂ ਜਿਵੇਂ ਆਪਾਂ ਆਲ ਆਊਟ ਵਗੈਰਾ ਲਗਾਉਣੇ ਆ, ਗੁੱਡ ਨਾਈਟ ਲਗਾਉਣੇ ਆ ਹਨਾ, ਕੋਇਲ ਵਗੈਰਾ ਕੁਝ ਵੀ ਲਗਾਉਣੇ ਆ, ਤਾਂ ਅਲਰਜੀ ਬਹੁਤ ਭੈਣ ਭਰਾਵਾਂ ਨੂੰ ਹੁੰਦੀ ਹੈ। ਤੇ ਇਹ ਚੀਜ਼ ਦਾ ਵੀ ਆਪਾਂ ਇੱਕ ਅੱਜ ਬਹੁਤ ਹੀ ਵਧੀਆ ਸੋਲੂਸ਼ਨ ਕੱਢਿਆ ਹੈਗਾ, ਉਹ ਤੁਸੀਂ ਜ਼ਰੂਰ ਦੇਖਣਾ। ਦਾ ਪਿਛਲੇ ਸਾਲ ਵੀ ਮੈਂ ਇਹ ਵੀਡੀਓ ਪਾਈ ਸੀ, ਉਹਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਇਆ ਸੀਗਾ ਤੇ ਇਸ ਵਾਰ ਵੀ। ਤੇ ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।